ਖਨੌਰੀ ਬਾਰਡਰ ਤੇ ਅੱਜ ਪਚਵੰਜਾ ਛਪੰਜਾ ਦਿਨ ਹੋ ਗਏ ਜਿਹੜਾ ਮਰਨ ਵਰਤ ਰੱਖੇ ਨੂੰ। ਜੇ ਇਹ ਕਿਸਾਨ ਆਪਦੇ ਘਰੇ ਕੰਮ ਕਰਦਾ, ਜੇ ਇੱਕ ਬੰਦਾ ਪੰਜ ਸੌ ਰੁਪਏ ਦਾ ਕੰਮ ਕਰਦਾ ਤਾਂ ਅੱਜ ਛੱਬੀ ਸਤਾਈ ਹਜ਼ਾਰ ਰੁਪਏ ਦਾ ਕੰਮ ਕਰ ਜਾਂਦਾ, ਤੇ ਇੱਕ ਕਿੱਲੇ ਦੀ ਐਮਐਸਪੀ ਕਿੰਨੀ ਮਿਲਣੀ ਹੈ? ਪੰਜ ਦਸ ਹਜ਼ਾਰ ਰੁਪਈਆ। ਕਿਉਂਕਿ ਅਸੀਂ ਇਸ ਕਰਕੇ ਫੇਲ ਹੈ ਕਿ ਪਿੱਛੇ ਚਾਹੇ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਇੱਕ ਅੜੀ ਨਹੀਂ ਹੁੰਦੀ, ਅੜੀ ਪਕਾਉਣੀ ਆ ਕਹਿੰਦੇ, ਉਹ ਅੜੀ ਵਾਲਾ ਬੰਦਾ ਸਾਰਾ ਕੁਝ ਵੇਚ ਲੈਂਦਾ। ਬਾਣੀਆ ਹੈ, ਬਾਣੀਏ ਦਾ ਨਾਂ ਬਾਣੀਆ ਕਿਉਂ? ਬਾਣੀਆ ਇੱਕ ਵਣਜ ਵਿਹਾਰ ਦਾ ਸਹੀ ਬੰਦਾ ਹੈ। ਬਾਣੀਏ ਕੋਲ ਇੱਕ ਦੁਕਾਨ, ਇੱਕ ਮਕਾਨ ਹੁੰਦਾ, ਉਹ ਚੋਂ ਕਿੰਨਾ ਕੁਝ ਬਣਾ ਲੈਂਦਾ ਹੈ। ਇੱਕ ਸਭ ਤੋਂ ਸਿਆਣੀ ਕੌਮ ਇਹ ਹੁੰਦੀ ਹੈ ਕਿ ਇਹ ਦੁਕਾਨ ਤੋਂ ਮਕਾਨ ਬਣਾਉਂਦੀ ਹੈ। ਪਹਿਲਾਂ ਇਹ ਦੁਕਾਨ ਬਣਾਉਣਗੇ, ਚਾਹੇ ਕਿਰਾਏ ਤੇ ਬੈਠੇ ਹੈ, ਦੁਕਾਨ ਚੋਂ ਕਮਾਈ ਕਰਕੇ ਮਕਾਨ ਬਣਾਉਂਦੇ ਆ, ਧੀਆਂ ਪੁੱਤ ਵਿਆਹੁੰਦੇ ਆ। ਤੇ ਇਹ ਆਪਣੇ ਆਪਾਂ ਜ਼ਮੀਨ ਵੇਚ ਕੇ ਕੋਠੀਆਂ ਪਾਉਣੇ ਆ, ਜਿਹੜਾ ਕਮਾਈ ਵਾਲਾ ਸਾਧਨ ਹੈ ਉਹਨੂੰ ਖਤਮ ਕਰ ਲੈਂਦੇ ਆ। ਫਿਰ ਰੱਸਾ ਲਿਆਉਣੇ ਉੱਥੋਂ, ਮੰਜੇ ਵਾਲੀ ਦੌਣ ਆ ਜਿਹੜੀ ਵੀਹ ਰੁਪਈਆਂ ਦੀ ਆ, ਪੰਜਾਹ ਰੁਪਈਆਂ ਦੀ, ਫਿਰ ਬੰਦਾ ਫਾਹਾ ਲੈ ਲਿਆ, ਫਿਰ ਇਹਨੂੰ ਮੁਆਵਜ਼ਾ ਦਵਾਓ ਜੀ, ਇਹਨੂੰ ਪੈਸੇ ਦਵਾਓ ਗੌਰਮੈਂਟ ਤੋਂ। ਦੱਸੋ, ਮੋਦੀ ਨੇ ਕਿਹਾ ਸੀਗਾ ਵੀ ਤੇ ਤੁਸੀਂ ਚਿਪਸ ਲਾਓ ਘਰੇ। ਇਸ ਕਰਕੇ ਜਿਹੜਾ ਹੈਗਾ ਕਿਸਾਨ ਕੋਲੇ ਵੀਹ ਕਿੱਲੇ ਹੋਣ, ਉਹ ਭੁੱਖਾ ਮਰਦੇ ਦਾ ਮਰਦਾ। ਲਿਮਟਾਂ ਪਤਾ ਨਹੀਂ ਪੰਜਾਹ ਲੱਖ ਦੀ ਹੈ, ਬਾਈ ਲੱਖ ਦੀ ਹੈ, ਵੀਹ ਲੱਖ ਦੇ ਫਰਦ ਲਹਾਉਣੇ ਆ। ਇੱਧਰਲੇ ਪਾਸੇ ਤਾਂ ਆਉਂਦਾ ਉਹਦੇ ਖਤੌਨੀ ਨੰਬਰ, ਖੇਵਟ ਨੰਬਰ ਇੰਨਾ, ਫਲਾਨਾ ਸਿੰਘ ਪੁੱਤਰ ਫਲਾਨਾ ਸਿੰਘ, ਇੱਕ ਬਟਾ ਦੋ ਹਿੱਸਾ ਚਾਲੀ ਕਿੱਲਿਆਂ ਚੋਂ ਵੀਹ ਕਿੱਲੇ ਆਉਂਦੇ ਆ ਫਲਾਨਾ ਸਿੰਘ ਨੂੰ। ਜਦੋਂ ਵਿਸ਼ੇਸ਼ ਕਤਨ ਵਾਲੇ ਪਾਸੇ ਜਾਂਦੇ ਆਪਾਂ ਫਰਦ ਦੇ, ਉਦੋਂ ਲਿਖਿਆ ਫਲਾਨਾ ਸਿੰਘ ਪੁੱਤਰ ਫਲਾਨਾ ਸਿੰਘ ਐਚ ਡੀ ਐਫ ਸੀ ਜਾਂ ਐਸ ਬੀ ਆਈ ਜਾਂ ਪੀ ਐਨ ਬੀ ਪੰਜਾਹ ਹਜ਼ਾਰ ਰੁਪਈਆ ਆਰਡਰ ਲੋਨ ਲਿਆ ਹੋਇਆ ਉਹਦਾ। ਤੇ ਉਦੋਂ ਬਾਅਦ ਧਰਨੇ ਮੁਜ਼ਾਹਰੇ ਸ਼ੁਰੂ ਕਰਨੇ ਆ। ਆਹੀ ਜੱਟ ਤੇ ਬਾਣੀਏ ਦੇ ਦਿਮਾਗ 'ਚ ਫਰਕ ਹੈ, ਜੱਟ ਤੇ ਬਾਣੀਏ ਦਾ ਇੰਨਾ ਫਰਕ ਹੈ ਦਿਮਾਗ ਦਾ। ਇੱਕ ਤੁਹਾਨੂੰ ਗੱਲ ਦੱਸਦਾ, ਬਾਣੀਆ ਦੁਕਾਨ ਕਰਿਆ ਕਰਦਾ ਸੀ, ਉਹਦੇ ਕੋਲ ਜ਼ਿਮੀਂਦਾਰ ਆ ਕੇ ਬਹਿ ਜਾ ਕਰੇ। ਤੂੰ ਗੱਲਾਂ ਬਾਤਾਂ ਕਰਨ ਲੱਗ ਗਿਆ, ਉਹਦਾ ਵੀ ਐਂ ਕਰਕੇ ਮੇਰੇ ਕੋਲ ਇੱਕ ਬਲਦ ਆ, ਉਹਦੇ ਨਾਲ ਮੈਂ ਖੇਤੀ ਹੁੰਦੀ ਨਹੀਂ, ਤੇ ਇੱਕ ਮੇਰੇ ਕੋਲੇ ਨਾਲ ਦੇ ਗੁਆਂਢੀ ਦਾ, ਅਸੀਂ ਦੋਨੇ ਖੇਤੀ ਕਰ ਲੈਂਦੇ ਹਾਂ ਤੇ ਉੱਠ ਲੈਂਦੇ ਹਾਂ ਅਸੀਂ, ਜਿਹਨੂੰ ਪੰਜਾਬੀ 'ਚ ਬੋਤਾ ਕਹਿੰਦੇ ਆਪਾਂ। ਉਹ ਕਹਿੰਦਾ ਜੀ ਉਹਦੀ ਪੰਜਾਲੀ ਗਲ 'ਚ ਉਹਦੇ ਪਾ ਕੇ ਤੇ ਅਸੀਂ ਬਸ ਉਹਦਾ ਡੰਗ ਜਿਹਾ ਲਾਈ ਜਾਂਦੇ। ਹੁਣ ਉਹਦੀ ਧੌਣ ਉੱਚੀ ਸੀ ਤੇ ਉਹ ਪਿੱਛੇ ਜਿਹੜਾ ਮਤਲਬ ਹਲ ਸੀਗਾ ਉਹ ਸਿਸਟਮ 'ਚ ਸਹੀ ਨਹੀਂ ਆ ਰਿਹਾ ਸੀ। ਤੇ ਬਾਣੀਆ ਕਹਿੰਦਾ ਵੀ ਮੈਨੂੰ ਖਾਣ ਜੋਗੀ ਕਣਕ ਦੇ ਦਿਆ ਕਰ ਪੰਜ ਸੱਤ ਮਣ, ਤੇ ਮੈਂ ਤੈਨੂੰ ਬਲਦ ਲੈ ਕੇ ਦੇ ਦਿੰਦਾ। ਉਹ ਕਹਿੰਦਾ ਜੀ ਠੀਕ ਹੈ। ਉਹਨੇ ਬਲਦ ਲੈ ਕੇ ਦੇਤਾ, ਉਹਦੇ ਕੋਲ ਦੋ ਬਲਦ ਹੋ ਗਏ, ਖੇਤੀ ਚੰਗੀ ਹੋਣ ਲੱਗ ਗਈ। ਪੰਜ ਚਾਰ ਸਾਲ ਚੱਲਿਆ ਇਸ ਤਰ੍ਹਾਂ ਕੰਮ, ਤੇ ਉਹ ਬਲਦ ਹੈ ਜਿਹੜੇ ਚੋਰੀ ਹੋ ਗਏ। ਚੋਰੀ ਹੋਣ ਤੋਂ ਬਾਅਦ ਜ਼ਿਮੀਂਦਾਰ ਦੂਜੇ ਦਿਨ ਕਿਸਾਨ ਆਪਣੇ ਬਾਣੀਏ ਕੋਲ ਚਲਿਆ ਗਿਆ, ਕਹਿੰਦਾ ਜੀ ਆਪਣੇ ਜਿਹੜੇ ਬਲਦ ਸੀ ਉਹ ਚੋਰੀ ਹੋ ਗਏ।
ਕਹਿੰਦਾ ਠੀਕ ਹੈ। ਉਹ ਪੰਜ ਸੱਤ ਦਿਨਾਂ ਬਾਅਦ ਫੇਰ ਗਿਆ, ਕਹਿੰਦਾ ਆਪਣੇ ਬਲਦ ਚੋਰੀ ਹੋ ਗਏ, ਤੈਨੂੰ ਕੋਈ ਅਫਸੋਸ? ਕਹਿੰਦਾ ਕੋਈ ਨਹੀਂ, ਆਪਾਂ ਸੋਚਦੇ ਆਂ। ਉਹ ਮਹੀਨੇ ਬਾਅਦ ਫਿਰ ਚਲਿਆ ਗਿਆ, ਕਹਿੰਦਾ ਆਪਣੇ ਬਲਦ ਚੋਰੀ ਹੋ ਗਏ ਸੇਠਾ, ਤੈਨੂੰ ਕੋਈ ਅਫਸੋਸ ਨਹੀਂ? ਉਹ ਕਹਿੰਦਾ ਆਪਣਾ ਤਾਂ ਘਰੇ ਹੀ ਖੜਾ ਸੀ। ਕਹਿੰਦਾ ਕਿਵੇਂ? ਕਹਿੰਦਾ ਮੈਂ ਖਰਚਾ ਘਟਾਤਾ ਸੀ। ਉਹ ਜਿੱਦੇ ਬਲਦ ਚੋਰੀ ਹੋ ਗਏ, ਸੇਠ ਨੇ, ਬਾਣੀਏ ਨੇ ਆਪਦੇ ਪਰਿਵਾਰ ਨੂੰ ਸੱਦ ਲਿਆ, ਉਹਦਾ ਖਰਚਾ ਘਟਾ ਦਿਓ, ਆਪਣਾ ਬਲਦ ਚੋਰੀ ਹੋ ਗਿਆ। ਉਹ ਇੱਕ ਮਹੀਨੇ ਚ ਉਹਨੇ ਪੂਰੇ ਕਰ ਲਏ। ਚੋਰੀ ਦੀ ਕਦੇ ਚੀਜ਼ ਬਰਾਮਦ ਨਹੀਂ ਹੁੰਦੀ, ਥਾਣੇ 'ਚ ਜਾ ਕੇ ਪੁੱਛ ਲਓ, ਕਚਹਿਰੀਆਂ 'ਚ ਪੁੱਛ ਲਓ। ਤਾਂ ਜਦੋਂ ਉਹਨੇ ਸੇਠ ਨੂੰ ਕਿਹਾ, ਸੇਠ ਨੇ ਕਿਹਾ ਉਹਨੂੰ ਕਿ ਆਪਣਾ ਤਾਂ ਘਰੇ ਹੀ ਖੜਾ ਸੀ ਤੇ ਆਪਾਂ ਖਰਚਾ ਘਟਾਤਾ ਭਾਈ ਫਲਾਨਾ ਸਿਆਂ। ਉਹ ਕਹਿੰਦਾ ਜੀ ਮੈਂ ਤਾਂ ਮਹੀਨਾ ਹੋ ਗਿਆ ਤੁਰਿਆ ਫਿਰਦਾ, ਸੂਚਨਾ ਬਣਾਉਣਾ, ਚਾਰ ਮਹੀਨਾ ਬੰਦੇ ਹੁੰਦੇ ਆ, ਜਿੱਥੇ ਦਿਨ ਸਿਪ ਜਾਂਦਾ, ਦੋ ਬੋਤਲਾਂ ਦਾਰੂ ਦੀਆਂ ਲੈ ਲੈਂਦੇ ਆ, ਪੀ ਖਾ ਕੇ ਘਰੇ ਆਏ ਨੇ, ਫਿਰ ਦੂਜੇ ਪਿੰਡ, ਫਿਰ ਤੀਜੇ ਪਿੰਡ, ਅਸੀਂ ਤਾਂ ਮਹੀਨੇ ਦੇ ਤੁਰੇ ਫਿਰਦੇ ਆ। ਕਹਿੰਦਾ ਠੀਕ ਅੱਛਾ। ਕਹਿੰਦਾ ਮੈਂ ਤਾਂ ਪੰਜ ਸੱਤ ਡੱਬੇ ਦਾਰੂ ਦੇ ਪੀ ਗਏ ਸੀ ਤੇ ਇਹਦਾ ਮਤਲਬ ਅਸੀਂ ਤਾਂ ਪੰਜ ਦਸ ਬਲਦ ਦਾ ਨੁਕਸਾਨ ਹੋ ਗਿਆ ਸਾਡਾ ਤਾਂ। ਉਹ ਕਹਿੰਦਾ ਭਾਈ ਫਿਰ ਇਹ ਤਾਂ ਤੂੰ ਸੋਚਣਾ ਸੀ, ਕਿਉਂਕਿ ਉਹਨੇ ਪਹਿਲਾਂ ਹੀ ਸੋਚ ਲਿਆ। ਤੇ ਉਹ ਬਲਦ ਭਾਲਦੇ ਆ, ਪੰਜ ਚਾਰਾਂ ਨੂੰ ਨਾਲ ਲੈ ਜਾ ਕਰੇ, ਸਾਰਾ ਦਿਨ ਭੌਂਕਦਾ ਫਿਰੇ ਤੇ ਉੱਥੇ ਦਾਰੂ ਪੀ ਕੇ ਹੱਥ ਨੇ ਮੁੜਿਆ ਕਰਨ ਤੇ ਬਲਦ ਤੇ ਆਵੇ ਨਾ। ਇੱਕ ਬਲਦ ਪਿੱਛੇ ਕਿੰਨਾ ਨੁਕਸਾਨ ਕਰ ਲਿਆ। ਉਹਨੇ ਇੱਕ ਮਹੀਨੇ ਚ ਆਪਦਾ ਖਰਚਾ ਘਟਾ ਲਿਆ। ਉਹ ਜਾਇਆ ਕਰੇ ਜ਼ਿਮੀਂਦਾਰ, ਤਲਖੀ ਚ ਹੋਇਆ ਕਰੇ ਤੇ ਬਾਣੀਆ ਸ਼ਾਂਤ ਸੁਭਾਅ ਸੀ। ਉਹ ਕਹਿੰਦਾ ਚੱਲ ਜਿਹੜੇ ਪੰਜ ਚਾਰ ਸਾਲ ਆਪਾਂ ਨੂੰ ਦਾਣੇ ਆ ਗਏ ਠੀਕ ਹੈ। ਇਸ ਕਰਕੇ ਇਹਨੂੰ ਸਿਆਣੀ ਕੌਮ ਮੰਨਿਆ ਜਾਂਦਾ। ਸਿਆਣਾ ਬੰਦਾ ਉਹ ਹੈ ਜਿਹੜਾ ਦਿਮਾਗ ਨਾਲ ਚੱਲਦਾ। ਹੁਣ ਸਾਡੇ ਜਿਹੜਾ ਦੇਸ਼ ਹੈ, ਸਾਡਾ ਜਿਹੜਾ ਖਾਸ ਕਰਕੇ ਪੰਜਾਬ ਹੈ, ਇਹਦੀ ਹਾਲਤ ਹੈ ਜਿਹੜੀ ਬਿਹਾਰ ਨਾਲੋਂ ਵੀ ਮਾੜੀ ਹੋ ਗਈ, ਬਿਹਾਰ ਨਾਲੋਂ ਮਾੜੀ ਹੋ ਗਈ, ਕਿਉਂਕਿ ਉਹ ਤਾਂ ਭੁੱਖੇ ਮਰਦੇ ਚੋਰੀਆਂ ਕਰਦੇ ਸੀ, ਉੱਥੇ ਫਸਲ ਨਹੀਂ ਹੁੰਦੀ ਤੇ ਸਾਡੇ ਤੇ ਰੱਜੇ ਪੁੱਜੇ ਚੋਰੀਆਂ ਕਰਦੇ ਆ। ਰੋਜ਼ ਆਂਢ ਗੁਆਂਢ 'ਚ ਪਤਾ ਲੱਗਦਾ ਜੀ ਸਾਡੀ ਤਾਂ ਮਸ਼ੀਨ ਲੈ ਕੇ ਚੱਕ ਕੇ, ਸਾਡਾ ਤਾਂ ਸਾਈਕਲ ਲੈ ਕੇ ਚੱਕ ਕੇ, ਸਾਡਾ ਜੀ ਸਕੂਟਰੀ ਲੈ ਕੇ ਚੱਕ ਕੇ। ਈਵਨ ਕਿ ਇਸ ਮਾਧਿਅਮ ਰਾਹੀਂ ਦੱਸ ਦਿਓ ਜੇ ਮੈਂ ਗਲਤ ਬੋਲਦਾ ਕਮੈਂਟਾਂ 'ਚ, ਥਾਣਿਆਂ ਦੇ ਮੂਹਰੋਂ ਮੋਟਰਸਾਈਕਲ ਚੋਰੀ ਹੋਈ ਜਾਂਦੇ ਆ, ਥਾਣਿਆਂ ਦੇ ਮੂਹਰੋਂ ਗੱਡੀਆਂ ਚੋਰੀ ਹੋ ਜਾਂਦੀਆਂ, ਕਚਹਿਰੀਆਂ ਦੇ ਵਿੱਚੋਂ ਚੋਰੀ ਹੋ ਜਾਂਦੀਆਂ। ਦੱਸੋ ਕੋਈ ਸੁਰੱਖਿਅਤ ਹੈ? ਆਹ ਸਾਡੇ ਪੰਜਾਬ ਦਾ ਹਾਲ ਹੈ ਕਿ ਅਸੀਂ ਜਦੋਂ ਬੰਦਾ ਵਿਹਲਾ ਜਾਂਦਾ ਨਾ, ਧਰਨੇ ਤੇ ਜਾਂਦਾ, ਫਿਰ ਉਹਨੂੰ ਨਸ਼ੇ ਦੀ ਲ- ਜਿਹੜੀ ਲਲਤ ਲੱਗਦੀ ਹੈ, ਜਾਂ ਉੱਥੇ ਉਹ ਵਿਹਲਾ ਦਾਰੂ ਪੀਊਗਾ, ਜਰਦਾ ਲਾਊਗਾ, ਥੋੜ੍ਹੀ ਜਿਹੀ ਭੁੱਕੀ ਖਾਊਗਾ ਜਾਂ ਅਫੀਮ ਖਾਊਗਾ, ਇਹ ਗਰੰਟਡ ਹੈ। ਜਦੋਂ ਬੰਦਾ ਕੰਮ ਕਰਦਾ ਆਪਦੇ ਖੇਤ 'ਚੋਂ ਆਹਰ ਲੱਗਿਆ ਹੋਇਆ, ਤੇ ਆਪਦਾ ਜਿਹੜਾ ਕੰਮ ਧੰਦੇ ਕਰਕੇ ਆਪਦੇ ਆਪਦੇ ਪਰਿਵਾਰ 'ਚ ਬੈਠਦਾ, ਕਿਉਂ ਨਹੀਂ ਟੋਕਾ ਟਾਕੀ ਕਰਦਾ ਬੰਦਾ।
ਇਸ ਕਰਕੇ ਜਿਹੜਾ ਸਾਡਾ ਮੁਲਕ ਹੈ, ਸਾਡਾ ਖਾਸ ਕਰਕੇ ਸਟੇਟ ਪੰਜਾਬ ਹੈ, ਅਸੀਂ ਇਸ ਕਰਕੇ ਫੇਲ ਹੈ। ਇੱਥੇ ਬਾਬਿਆਂ ਦਾ ਰਾਜ ਹੈ। ਅਨਪੜ੍ਹ ਬਾਬੇ ਆ ਜਿਹੜੇ ਬੀਬੀਆਂ ਤੋਂ ਦੁੱਧ ਮੰਗਾਉਂਦੇ ਆ, ਪਾਣੀ ਦਾ ਡੋਲੂ ਭੇਜ ਦਿੰਦੇ ਆ ਛਿੱਟੇ ਮਾਰ ਕੇ ਵੀ ਇਹ ਤੁਸੀਂ ਮੱਝ ਤੇ ਛਿੜਕ ਦਿਓ ਜੀ, ਜਾਂ ਤੇਰੀ ਨੂੰਹ ਗਾਲਾਂ ਕੱਢਦੀ ਆ ਤਾਂ ਆਟੇ 'ਚ ਪਾ ਕੇ ਰੋਟੀ ਬਣਾ ਲਈ ਤੇ ਦੁੱਧ ਆਪ ਉਬਾਲ ਕੇ ਪੀਂਦੇ ਆ। ਆਹ ਸਾਡੇ ਜਿਹੜਾ ਮੁਲਕ ਦਾ ਇੱਥੋਂ ਦਾ ਹਾਲ ਹੈਗਾ। ਚੋਰੀਆਂ, ਡਾਕੇ, ਡਕੈਤੀਆਂ, ਏਟੀਐਮ ਚੋਰੀ, ਕੋਈ ਚੀਜ਼ ਸੁਰੱਖਿਅਤ ਨਹੀਂ। ਆਮ ਜਿਹੜੀਆਂ ਗੱਡੀਆਂ ਜਾਂਦੀਆਂ ਸਾਡੀਆਂ ਬੈਂਕਾਂ ਦੇ ਵਿੱਚੋਂ ਪੈਸੇ ਲੈ ਕੇ, ਉਹਨਾਂ ਤੇ ਵੀ ਉਹ ਜਾਲੀ ਲਾਈ ਬੈਠੇ ਨੇ, ਨਾਲ ਦੋ ਬੰਦੂਕਧਾਰੀ ਹੁੰਦੇ ਨੇ। ਫਿਰ ਉਹ ਜੀ ਜਿਵੇਂ ਇੱਕ ਠੇਕੇ ਦੇ ਵਿੱਚ ਹੁੰਦਾ ਥੋੜ੍ਹੀ ਜਿਹੀ ਗਲੀ ਬੋਤਲ ਫੜਾਉਣ ਵਾਲੀ, ਜੋ ਸ਼ਟਰ ਛੱਡ ਦਿੰਦੇ ਸ਼ਾਮ ਨੂੰ ਉਹ, ਉਹਨਾਂ ਵੈਨਾਂ ਦੇ ਉੱਤੇ ਇਹ ਚੀਜ਼ਾਂ ਲੱਗੀਆਂ ਹੋਈਆਂ। ਦੱਸੋ, ਤੇ ਗੱਲਾਂ ਉੱਥੇ ਸਪੀਕਰਾਂ 'ਚ ਕਰਨਗੇ, ਅਸੀਂ ਨਲੂਏ ਦੇ ਵਾਰਸ ਹਾਂ, ਅਸੀਂ ਫਲਾਨੇ ਦੇ ਵਾਰਸ ਹਾਂ, ਅਸੀਂ ਬੰਦਾ ਸਿੰਘ ਦੇ ਵਾਰਸ ਹਾਂ, ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਘਰੇ ਚਾਹੇ ਚੱਲਦੀ ਨਾ ਹੋਵੇ, ਜਵਾਕ ਗਾਲਾਂ ਕੱਢਦੇ ਹੋਣ ਤੇ ਮੇਰੇ ਵਰਗਾ ਕਹਿੰਦਾ ਮੈਂ ਫਲਾਨੇ ਦਾ ਵਾਰਸ ਹਾਂ। ਉਹਨਾਂ ਵਰਗਾ ਬਣਨਾ ਬਹੁਤ ਔਖਾ ਹੈ। ਅਸੀਂ ਰਾਜ ਕੀਤਾ, ਅਸੀਂ ਦਿੱਲੀ ਜਿੱਤੀ, ਅਸੀਂ ਪੰਦਰਾਂ ਵਾਰੀ ਦਿੱਲੀ ਜਿੱਤੀ। ਫਿਰ ਜਿੱਤੀ ਦਿੱਲੀ, ਤੁਸੀਂ ਦਿੱਲੀ ਜਿੱਤ ਕੇ ਉੱਥੇ ਛੱਡੇ ਹੋਣੇ, ਫਿਰ ਨਾਲ ਲਿਆਓ ਨਾ, ਦਿੱਲੀ ਤੇ ਕਬਜ਼ਾ ਵੀ ਕਰੋ। ਦਿੱਲੀ ਜਿੱਤ ਕੇ ਫਿਰ ਛੱਡ ਕੇ ਆਉਣੇ ਆਪਾਂ। ਇਸ ਕਰਕੇ ਆ ਜਿਹੜੇ ਪਚਵੰਜਾ ਦਿਨ ਦੇ ਅਸੀਂ ਬੈਠੇ ਆ ਉੱਥੇ, ਇੱਕ ਬੰਦਾ ਜੇ ਪੰਜ ਸੌ ਰੁਪਏ ਦਾ ਕੰਮ ਕਰਦਾ ਤਾਂ ਅਠਾਈ ਹਜ਼ਾਰ ਦਾ ਉਹਦੇ ਕੰਮ ਕਰਦਾ। ਆਪਣੀ ਤਾਂ ਐਮਐਸਪੀ ਆ ਗਈ ਸੀ, ਕਿਉਂਕਿ ਸਾਨੂੰ ਆਦਤ ਪਈ ਹੋਈ ਹੈ ਕਿ ਬਸ ਕੋਈ ਨਾ ਕੋਈ ਲੜਾਈ ਵਿੱਢ ਲਓ। ਹੁਣ ਇੱਥੋਂ ਆ ਕੇ ਆਪਾਂ ਫਿਰ ਗਾਹਾਂ ਦਾਣਾ ਮੰਡੀਆਂ 'ਚ ਕਰਾਂਗੇ ਕੰਮ। ਕਣਕ ਦੀ ਤੁਲਾਈ ਨਹੀਂ ਹੋਈ, ਸਰਕਾਰ ਕਹਿੰਦੀ ਸਾਡੇ ਕੋਲੇ ਸਮਾਂ ਨਹੀਂ, ਅਸੀਂ ਚੱਕ ਨਹੀਂ ਸਕਦੇ, ਸਾਡੇ ਕੋਲ ਤਾਂ ਬਾਰਦਾਨਾ ਨਹੀਂ, ਥਾਂ ਨਹੀਂ ਰੱਖਣ ਨੂੰ, ਆਹ ਚੀਜ਼ ਘੱਟ ਬੀਜੋ, ਆਹ ਨਾ ਬੀਜੋ। ਇੱਥੇ ਇੱਕ ਫੂਲੋਖਾਰੀ ਜਿਹੜਾ ਤੇਲ ਸੋਧਕ ਕਾਰਖਾਨਾ ਹੈ, ਉਹਨਾਂ ਨੇ ਇੱਕ ਪ੍ਰੋਜੈਕਟ ਦਿੱਤੇ ਹੈ, ਸਪਾਈਲਰ ਜਿਹੜੇ ਆ ਤੇਲ ਕੱਢਦੇ ਆ। ਉਹ ਕਹਿੰਦੇ ਵੀ ਸਾਡੇ ਮੁੰਡਿਆਂ ਨੂੰ ਰੁਜ਼ਗਾਰ ਮਿਲੇ। ਉਹਨਾਂ ਨੇ ਫ੍ਰੀ ਦਿੱਤਾ ਵੀ ਜਗ੍ਹਾ ਤੁਹਾਡੀ, ਆਹ ਕੁਝ ਤੁਹਾਡਾ, ਇੱਥੇ ਲਾ ਤੇ ਇਹਦਾ ਕੰਮ ਚਲਾ। ਤੇ ਹੁਣ ਅਸੀਂ ਇੱਥੇ ਮਤਲਬ ਸਰੋਂ ਬੀਜੀਏ, ਸੂਰਜਮੁਖੀ ਬੀਜੀਏ, ਤਾਂ ਅਸੀਂ ਦੋ ਦੋ ਸੌ ਰੁਪਏ ਲੀਟਰ ਤੇਲ ਲੈ ਰਹੇ। ਜਿਹੜੇ ਸਾਡੇ ਕਿਸਾਨ ਹੈ ਨਾ, ਸਰੋਂ ਨਹੀਂ ਬੀਜਦੇ, ਮੁੱਲ ਤੇਲ ਲਿਆਉਣਗੇ ਘਾਣੀ ਦਾ, ਤੇ ਗੱਲਾਂ ਖੁੰਡ ਤੇ ਜਾ ਕੇ ਇਹੋ ਜਿਹੀਆਂ ਕਰਨਗੇ। ਮਤਲਬ ਵੀ ਜਿਹੜਾ ਕੋਈ ਕੈਬਨਿਟ ਮਿਨਿਸਟਰ ਜੀ ਸਾਡੀ ਰਾਏ ਲਵੇ, ਜੇ ਸਪੀਕਰ ਸਾਡੀ ਰਾਏ ਲਵੇ, ਮੋਦੀ ਸਾਡੇ ਹਿਸਾਬ ਨਾਲ ਚੱਲੇ। ਮਤਲਬ ਰੂੜੀਵਾਦੀ ਸੋਚ ਹੈ, ਘਰੋਂ ਦੇਹਲੀ ਤੇ ਜਾਂ ਖੇਤ, ਖੇਤੋਂ ਵਾਪਸ ਘਰੇ ਤੇ ਗੱਲਾਂ ਵੱਡੀਆਂ ਕਰਨੀਆਂ। ਸਹਾਇਕ ਧੰਦੇ ਵਾਲੇ ਬੰਦੇ ਕਾਮਯਾਬ ਹੋਏ ਆ। ਮਜ਼ਦੂਰਾਂ ਨੇ ਮਜ਼ਦੂਰੀ ਕਰ ਕਰਕੇ ਆਪਣੇ ਬੱਚੇ ਪੜ੍ਹਾ ਕੇ ਨੌਕਰੀਆਂ ਤੇ ਲਵਾ ਲਏ, ਵਧੀਆ ਘਰ ਪਾ ਲਏ ਤੇ ਨਾਲ ਉਹ ਜ਼ਮੀਨਾਂ ਵੀ ਲਈ ਜਾਂਦੇ ਆ, ਤੇ ਉਹਨਾਂ ਦਾ ਗੁਜ਼ਾਰਾ ਭਾਈ ਕਿਵੇਂ ਹੁੰਦਾ? ਇਸ ਕਰਕੇ ਵੀਰੋ, ਸਾਨੂੰ ਸਮਝਣ ਦੀ ਲੋੜ ਹੈ। ਅਸੀਂ ਨਹੀਂ ਇਹ ਵੀ ਖਿਲਾਫ, ਅਸੀਂ ਕਹਿੰਦੇ ਆ ਵੀ ਸਾਡੀ ਕਣਕ ਪੰਜ ਹਜ਼ਾਰ ਨੂੰ ਕੁਇੰਟਲ ਹੋਵੇ, ਝੋਨਾ ਦਸ ਹਜ਼ਾਰ ਨੂੰ ਹੋਵੇ, ਹਾਂ, ਫਿਰ ਜਾ ਕੇ ਸੂਚਕ ਅੰਕ ਨਾ ਮਿਲੂ। ਪਰ ਜਿਹੜਾ ਸਮਾਂ ਬਰਬਾਦ ਕਰਨਾ, ਜਿਹੜੀਆਂ ਸਰਕਾਰਾਂ ਮੰਨਦੀਆਂ ਹੀ ਨਹੀਂ, ਉੱਨੀ ਸੌ ਅਠਾਸੀ, ਨੱਬੇ, ਬਾਨਵੇਂ ਤੋਂ ਲੈ ਕੇ ਹੁਣ ਤੱਕ ਸੰਘਰਸ਼ ਕਰਦੇ ਆ ਰਹੇ ਹੈ, ਕਿਉਂਕਿ ਇਹਦਾ ਮੇਲ ਹੈ ਜਿਹੜਾ ਕਦੇ ਖਾਂਦਾ ਨਹੀਂ, ਕਿਉਂਕਿ ਇਹ ਆਪਣੀ ਕੁਦਰਤੀ ਖੇਤੀ ਹੈ। ਖੇਤ ਵਿੱਚੋਂ ਕਣਕ ਝੋਨਾ ਵੱਢ ਕੇ ਮੰਡੀ 'ਚ ਸੁੱਟ ਕੇ ਆਪਾਂ ਪੈਸੇ ਕਮਾਉਣੇ ਆ। ਜਿਹੜਾ ਡੀਜ਼ਲ ਹੈ, ਹੋਰ ਹੈ, ਭਾੜਾ ਹੈ, ਇਹਦੇ ਨਾਲ ਹਜ਼ਾਰਾਂ ਟੈਕਸ ਗੌਰਮੈਂਟ ਨੂੰ ਇਕੱਠੇ ਮਿਲਦੇ ਆ, ਇਕੱਠੇ ਹੁੰਦੇ ਆ ਖਜ਼ਾਨੇ ਦੇ ਵਿੱਚ। ਰੇਹਾਂ ਸਪਰੇਆਂ ਦੇ ਟੈਕਸ ਇਕੱਠੇ ਹੁੰਦੇ ਆ। ਇਹਦੇ ਤੇ ਕੋਈ ਜ਼ਿਮੀਂਦਾਰ ਨੂੰ ਕੋਈ ਟੈਕਸ ਤਾਂ ਨਹੀਂ ਲਾਇਆ। ਹਾਂ, ਜੇ ਸਰਕਾਰ ਨੇ ਹੁਣ ਜਿਹੜਾ ਠੇਕਾ ਲੈਂਦਾ, ਜੇ ਉਹਨੂੰ ਵੀਹ ਪਰਸੈਂਟ ਜਾਂ ਦਸ ਪਰਸੈਂਟ ਜਾਂ ਦੋ ਪਰਸੈਂਟ ਟੈਕਸ ਲਾ ਤਾਂ ਚੀਕਣਗੇ। ਸੱਤਰ ਦਾ ਚਾਹੇ ਅੱਸੀ ਹਜ਼ਾਰ ਠੇਕਾ ਮਿਲ ਜੇ, ਜੇ ਅੱਸੀ ਹਜ਼ਾਰ ਤੇ ਦੋ ਪਰਸੈਂਟ ਗੌਰਮੈਂਟ ਨੇ ਲਾਤਾ, ਅੱਠ ਦੂਣੀ ਸੋਲਾਂ ਸੌ ਰੁਪਈਆ, ਵੀ ਅਸੀਂ ਸੋਲਾਂ ਸੌ ਰੁਪਈਆ ਟੈਕਸ ਜਮ੍ਹਾਂ ਕਰਾਓ, ਤਾਂ ਸੋਲਾਂ ਸੌ ਪਿੱਛੇ ਚੀਕਣਗੇ। ਤੇ ਜੇ ਸਰਕਾਰ ਨੇ ਕਹਿਤਾ ਵੀ ਤੁਹਾਨੂੰ ਪੰਜ ਮਣ ਕਣਕ ਦਿੰਦੇ ਆ ਦੋ ਰੁਪਈਏ ਕਿਲੋ, ਤੇ ਬੋਰੀ ਕੱਚ 'ਚ ਦੇ ਕੇ ਉੱਤੋਂ ਦੀ ਮਾਰ ਕੇ ਬੁੱਕਲ ਦੀ ਖੇਸੀ ਤੇ ਮੂਹਰੇ ਖੜੇ ਹੋਣਗੇ ਸਾਡੇ ਬੰਦੇ। ਆਹ ਸਾਡੇ ਵਿੱਚ ਫਰਕ ਹੈ। ਜਦੋਂ ਇਸ ਗੱਲ ਦੀ ਅਸੀਂ ਸਮਝ ਆ ਗਈ, ਬਾਣੀਏ ਵਾਲਾ ਵਣਜ ਵਿਹਾਰ ਵਾਲਾ ਕੰਮ ਕਰਨ ਲੱਗੇ, ਤਾਂ ਸਾਡੇ ਬੱਚੇ, ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀਆਂ ਫਸਲਾਂ, ਸਾਡੀ ਧਰਤੀ ਉਪਜਾਊ ਹੋ ਜੂ, ਅਸੀਂ ਕਾਮਯਾਬ ਹੋ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।